ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਹੈ ਕਿ ਅੱਜ ਆਪਣੇ ਝੋਨੇ ਦੀ ਲਵਾਈ ਜਿੱਦਾਂ ਕਿ ਸ਼ੁਰੂ ਹੋ ਗਈ ਆ।
ਹੁਣ ਆਪਣੇ ਹੱਥ ਲੱਗ ਗਈ ਬਾਕੀ ਹੁਣ ਚੱਲ ਕੇ।
ਆ ਬਾਈ ਜੀ, ਆਪਾਂ ਇੱਧਰ ਪਨੀਰੀ ਨੂੰ ਪਾਣੀ ਲਾਉਣ ਡਏ।
ਹਾਂ ਹਾਂ
ਸਾਹਮਣੇ ਪਨੀਰੀ ਹੈਗੀ ਆਪਣੀ, ਬਾਰਾਂ ਕਿੱਲਿਆਂ ਦੀ ਬਿਜਾਈ ਕੀਤੀ ਹੋਈ ਆ ਪਨੀਰੀ ਦੀ। ਤੇ ਆ ਦੇਖੋ ਜੀ, ਇਹਨਾਂ ਸਿੰਧੂ ਕੋਲੋਂ ਖੁੱਡ ਬੰਦ ਨਹੀਂ ਹੋਈ। ਅੱਜ ਮੇਰੇ ਹੱਥ 'ਚ ਤੀਜਾ ਚੌਥਾ ਪਾਣੀ ਹੋ ਚੱਲਿਆ।
ਅੱਜ ਕੀਤੀ ਆ, ਅੱਗੇ ਨਹੀਂ ਹੋਈ।
ਆ ਦੇਖ ਲਓ, ਇੰਨਾ ਕੁ ਪਾਣੀ ਨਾਲ ਪਾਉਣਾ ਹੀ ਪਾਉਣਾ, ਪਤਾ ਨਹੀਂ ਕੀ ਗੱਲ ਹੈ।
ਨਹੀਂ, ਅੱਜ ਹੋਈ ਐ, ਅੱਗੇ ਵੱਜੀ ਫਿਰੀ ਐ ਉਹਨਾਂ ਨਹੀਂ ਯਾਰ, ਅੱਜ ਮੈਂ ਤਾਂ ਵੱਜਿਆ ਇਹਦੇ, ਅੱਜ ਕੀਤੀ ਤੂੰ ਆਹ।
ਹੈਂ ਕਿ ਅੱਜ ਕਿ ਹੋਈ ਏ? ਉਹ ਨਹੀਂ ਯਾਰ, ਤੂੰ ਆ ਦੇਖ ਲੈ, ਅੱਗੇ ਵੀ ਇੱਕ ਵਾਰ ਪਾਣੀ ਪਾ ਗਿਆ, ਹੁਣ ਅੱਜ ਫੇਰ ਹੈ। ਤੇ ਇਹ ਪਹਿਲਾਂ ਗੌਰ ਰੱਖਿਆ ਕਰ। ਹਾਂ,
ਓਏ ਮੈਂ ਨਾ ਅੱਜ ਹੀ ਇਹ ਖੁੱਡ ਤੇ ਵੱਜਾ, ਅੱਜ ਫਿਰ ਇਹਦੂ ਬਾਅਦ ਚੱਲੇਗੀ ਨਾ।
ਹੁਣ ਨਹੀਂ ਚੱਲਦੀ ਕੋਈ ਵੀ।
ਨਾ।
ਤੇ ਆਹ ਕਿਹੜੀ ਮੂੰਗੀ ਆ ਜਿਹੜੀ ਸਾਹਮਣੇ?
ਇਹ ਯਾਰ ਵਾਹਾਂ ਦਾ ਬੂਟਾ।
ਇਹ ਇੱਕ ਹੀ ਬੂਟਾ ਕਿ ਸਾਰਾ ਹੀ ਏ?
ਹਾਂ, ਇੱਕ ਹੀ, ਇੱਕ ਹੀ, ਇੱਕ ਹੀ।
ਤੇ ਆਪਾਂ ਪੱਟ ਦਈਏ ਕਿ ਵਿੱਚ ਰਹਿਣ ਦੀਏ?
ਨਹੀਂ, ਕੁਛ ਨਹੀਂ ਹੁੰਦਾ, ਪਤਾ ਲੱਗੇਗਾ ਰਵਾਂ ਕੀ ਕਰਦਾ ਰਵਾਂ।
ਨਿਰਵਾਣ ਕੀ ਕਰਨਾ ਹੈ ਵੈ, ਇਹ ਕਹਿੰਦੇ ਸਬਜ਼ੀ ਨੂੰ ਚੰਗਾ ਹੁੰਦਾ ਇਹ, ਚੰਗਾ ਹੁੰਦਾ ਨਾ।
ਹਾਂ, ਰਵਾਂ, ਹਾਂ, ਚਿੱਟੇ ਰਵਾਂ ਹੁੰਦੇ ਨੇ।
ਤੇ ਝੋਨਾ ਕਦੋਂ ਸ਼ੁਰੂ ਕਰ ਰਿਹਾ?
ਬਾ ਝੋਨਾ ਬਾ ਚਾਰ ਦੇਣੀਆਂ, ਬਾ ਚਾਰ ਸੌ ਚਾਲੀ।
ਤੇ ਪਨੀਰੀ ਤਾਂ ਛੋਟੀ ਆ ਤੇਰੀ,
ਪਨੀਰੀ ਤਾਂ ਮੈਨੂੰ ਅੱਜ ਗੁਆਂਢਾਂ ਦੇ ਬਾ ਜਿੰਨੀ ਮਰਜ਼ੀ ਤੂੰ ਲੈ ਜਾ।
ਤੇ ਇਹਨੂੰ ਸਪਰੇਅ ਕਾਹਦੀ ਕਰਨੀ ਚਾਹੀਦੀ ਆ ਪਨੀਰੀ ਨੂੰ?
ਹਾਂ, ਪਨੀਰੀ ਨੂੰ ਕੀਤੀ ਹੈ ਯਾਰ, ਮੈਂ ਜੀ ਬਾਹਰ ਵੀ ਕਰਤੀ ਏ, ਦਾਰੂ ਦੀ ਵੀ ਕਰਤੀ ਏ।
ਹੂੰ ਅੱਛਾ, ਗੱਲ ਬਣਦੀ ਨਹੀਂ,
ਨਹੀਂ, ਗੱਲ ਬਣ ਗਈ, ਰੰਗ ਪਾਟਾ ਹੀ ਉਹ।
ਪੱਟ ਹੀ ਹੈ।
ਹਾਂ, ਪਾਟਾ ਹੀ।
ਇੱਧਰ ਦੇਖੀ ਮੇਰੇ, ਆਹ ਦੇਖੀ, ਆਹ ਕਿਆਰਾ ਤਾਂ ਆਪਣਾ ਮੂੰਗੀ ਦਾ ਥੋੜਾ ਕਮਜ਼ੋਰ ਏ, ਉਹ ਉਸ ਤੋਂ ਵਧੀਆ ਹੈ।
ਹਾਂ,
ਜਿਹੜਾ ਉਹ ਪਰੇ ਵਾਲਾ ਉਹ ਵੀ ਕਮਜ਼ੋਰ ਏ, ਤੇ ਇੱਧਰ ਸਾਈਡ ਵਧੀਆ। ਇਹ ਕਾਰਨ ਕੀ ਬਣਿਆ ਆਪਣਾ?
ਇਹ ਯਾਰ ਵੱਤਰ ਦਾ ਹੀ ਕੋਈ ਬਣ ਗਿਆ।
ਨਹੀਂ, ਵੱਤਰ ਦਾ ਨਹੀਂ, ਇਹਨਾਂ ਨੇ ਚਾਹੇ ਤਾਂ ਬੀ ਕੱਟ ਛੱਡਿਆ, ਠੀਕ ਹੈ।
ਹਾਂ
ਇਹਨਾਂ ਨੇ ਜਦੋਂ ਹਿਸਾਬ ਲਾਇਆ ਨਾ, ਵਿਚਾਲੇ ਕਿਆਰਾ ਵੀ ਬੀ ਜ਼ਿਆਦਾ ਬਚ ਗਿਆ, ਇਹਨਾਂ ਵਿਚਾਲੇ ਫਿਰ ਵਧਾ ਦਿੱਤਾ ਹੋਰ।
ਹਾਂ ਹਾਂ ਹਾਂ,
ਇੱਧਰ ਨੂੰ ਮੂੰਹ ਕਰ ਕੈਮਰੇ ਵਾਲੇ, ਸਤਿ ਸ੍ਰੀ ਅਕਾਲ ਦਾ ਬੁਲਾ ਲੈ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਠੀਕ। ਸਤਿ ਸ੍ਰੀ ਸਤਿ ਸ੍ਰੀ ਅਕਾਲ।
ਹਾਂ, ਤੇ ਥੋੜਾ ਜਿਹਾ ਬੰਦਾ ਸੰਗਾਉਂਦਾ ਹੈ, ਬਾਕੀ ਕੈਮਰੇ 'ਚ ਘੱਟ ਵੱਧ ਹੀ ਆਉਂਦਾ। ਤੇ ਬੰਦਾ ਬਹੁਤ ਵਧੀਆ ਹੈ, ਕਿਉਂਕਿ ਆਪਾਂ ਨੂੰ ਦੇਖੋ ਆ ਫਸਲ ਸਾਰੀ ਇਹਨੇ ਮੂੰਗੀ ਇਹਨੇ ਹੀ ਪਾਲੀ ਆ, ਕਿਉਂਕਿ ਮਿਹਨਤ ਬਹੁਤ ਕਰਦਾ। ਇਹ ਨਹੀਂ ਹੈਗਾ ਕਿ ਆਪਣੀ ਫਸਲ ਸੁੱਕ ਰਹੀ ਆ ਤੇ ਇਹਨੇ ਪਾਣੀ ਨਹੀਂ ਲਾਉਣਾ, ਉਹ ਗੱਲਬਾਤ ਨਹੀਂ ਹੈਗੀ ਕਿ ਆਪਣੀ ਫਸਲ ਪੂਰੀ ਮਿਹਨਤ ਕਰਦਾ। ਤੇ ਝੋਨੇ ਦੀ ਕਿੰਨੀ ਤਰੀਕ ਨੂੰ ਲਵਾਈ ਸ਼ੁਰੂ ਕਰਨੀ ਹੈ ਤੂੰ?
ਝੋਨੇ ਦੀ ਆਪਣੀ ਰੀੜੀ ਸੀ, ਭਾਵੇਂ ਚੌਂ ਦਿਨਾਂ ਦਾ ਕਰ ਦਿੰਦਾ।
ਅੱਛਾ,
ਮੈਨੂੰ ਤਾਂ ਵੇਲੀਆਂ ਵਾਲੀ ਗੱਲ ਮਾਰ ਗਈ ਨਹੀਂ, ਮੇਰਾ ਤਾਂ ਮੋਗਾ ਘਰ ਦਾ ਹੀ ਸੀ।
ਹਾਂ, ਇਹ ਤਾਂ ਹੈ ਜੀ। ਇਹਨਾਂ ਦੇ ਇੱਕ ਭਰਾ ਦੀ ਡੈਥ ਵਗੈਰਾ ਹੋਈ ਹੋਈ ਆ।
ਹਾਂ
ਪਹਿਲਾਂ ਆਪਣੇ ਜੋ ਵੀਡੀਓ 'ਚ ਆਉਂਦਾ, ਅੱਜ ਤੋਂ ਤਕਰੀਬਨ ਤਿੰਨ ਚਾਰ ਸਾਲ ਪਹਿਲਾਂ ਵੀਡੀਓ ਦੇ ਵਿੱਚ ਆਪਣੇ ਆਉਂਦਾ, ਉਹਨਾਂ ਬੰਦੇ ਦੀ ਡੈਥ ਹੋ ਗਈ ਆ ਉਹਦੇ ਵੀਰ ਦੀ।
ਹਾਂ
ਤੇ ਨਹੀਂ ਤਾਂ ਇਹਨਾਂ ਤਾਂ ਬਹੁਤ ਵਧੀਆ ਸੀ ਇਹਨਾਂ। ਕਿੰਨੇ ਤੇਰੇ ਭਰਾ ਦੋਵੇਂ ਡੈਥ ਹੋਈ ਨਾ?
ਹਾਂ, ਆਪਣੇ ਤਾਂ ਲੋਕੀ ਕੱਸੀ ਤਾਂ ਦੂਰ ਦੀ ਲੰਘਦੇ ਹੁੰਦੇ ਸੀ ਵੇਖ ਕੇ।
ਹਾਂ, ਇਹ ਤਾਂ ਹੈ ਵੀ ਚੜ੍ਹਤ ਬਹੁਤ ਸੀ ਆਪਣੀ।
ਹਾਂ ਹਾਂ, ਚੜ ਤੁਸੀਂ ਜਿੱਥੇ ਪੈਰ ਲਾ ਦੇਣਾ, ਬੱਲੇ ਬੱਲੇ ਆ ਕੇ ਪੁੱਛਣਾ ਯਾਰ, ਅਸੀਂ ਵੀ ਹੁਣ ਪੈਸੇ ਲਾ ਲਈਏ।
ਹੂੰ ਹਾਂ, ਇਹ ਤਾਂ
ਹਾਂ, ਇਹ ਨਹੀਂ ਗਿਆ ਸੀ।
ਹਾਂ ਇਹ ਤਾਂ ਹੈ। ਤੇ ਖਾਲਾ ਕਿੰਨੇ ਟਾਈਮ 'ਚ ਬਣਾਉਂਦਾ ਸੀ ਤੂੰ?
ਮੈਂ ਘੰਟਾ ਦੋ ਲਾ ਦਿਆਂ ਤੇ ਭੈਣ ਚੋਦ ਤੂੰ ਆਹ ਲੋ ਦੁਨੀਆ ਵੇਖ ਕੇ ਮੰਨ ਜਾਂਦੀ ਯਾਰ, ਕਦੋਂ ਆਇਆ ਤੇ ਕਦੋਂ ਕ ਹਾਂ
ਗਾਲ ਨਹੀਂ ਕੱਢਦੀ ਵਿੱਚ। ਹਾਂ, ਇਹ ਤਾਂ ਹੈ। ਬਾਕੀ ਨਾ ਜੀ, ਇਹ ਨਾ ਇਹ ਆਇਆ ਬੰਦਾ ਖਾਲਾ ਬਣਾਉਣ ਵਾਸਤੇ, ਇੱਥੋਂ ਲੱਗਿਆ ਇਹ। ਇਹ ਸਾਨੂੰ ਵੀ ਇਹਨੇ ਕਦੇ ਨਹੀਂ ਕਿਹਾ ਕਿ ਤੁਸੀਂ ਨਾਲ ਲੱਗੋ। ਇਹ ਖਾਲਾ ਬਣਾਉਣਾ ਇਹਨੇ, ਜਾਣੀ ਕਿ ਮੈਂ ਕਿਹਾ ਕਿੰਨੇ ਟਾਈਮ 'ਚ ਬਣਾ ਲਾਂਗਾ, ਮੈਂ ਤੇ ਦੋ ਦਿਨ ਲੱਗਣਗੇ। ਜਦੋਂ ਵੇਖਿਆ ਸ਼ਾਮ ਨੂੰ ਪੂਰਾ ਹੀ ਖਾਲਾ ਕਰਦਾ। ਹੁਣ ਆਪਣੀ ਸਪਰੇਅ ਮਾਰਨ ਵਾਲੀ ਹੋ ਗਈ ਖਾਲੇ ਨੂੰ।
ਹਾਂ, ਦਵਾ ਲਿਆਂਦੀ ਪਈ ਦਵਾਈ, ਦਵਾਈ ਲਿਆਂਦੀ।
ਦਵਾਈ ਤਾਂ ਮੈਂ ਮੂੰਗੀ ਨੂੰ ਮਾਰਨੀ ਤਾਂ ਵਿੱਚ ਹੀ ਵਾਰ ਦਿਆਂਗੇ, ਠੀਕ ਆ ਕਿ ਨਹੀਂ?
ਹਾਂ, ਬਸ ਬਸ ਲਿਆਂਦੀ ਦੇ।
ਤੇ ਐਤਕੀ ਬੀਜ ਕਿਹੜਾ ਬੀਜਣ ਲੱਗਾ ਪਨੀਰੀ ਦਾ? ਝੋਨਾ ਕਿਹੜਾ ਲਾਉਣਾ ਇਸ ਸਾਲ?
ਕੱਤੀ ਕੱਤੀ ਹਾਂ, ਇਕੱਤੀ ਜ਼ੋਰ ਲੱਗੀ ਜਾਂਦਾ ਇਕੱਤੀ।
ਪੂਰੇ ਇਕੱਤੀ ਹੈ। ਤੇ ਇਕੱਤੀ ਨੂੰ ਐਤਕੀ ਆੜ੍ਹਤੀ ਕਹਿੰਦੇ ਯਾਰ ਕਾਰਡ ਕੂਡ ਵਗੈਰਾ ਲੱਗੂਗੀ ਥੋੜੀ ਘਣੀ।
ਨਹੀਂ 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 ਨਹੀਂ, ਉਹ ਆਉਂ ਜੀ ਕਰ।
ਹੈਂ, ਨਹੀਂ ਲੱਗਦੀ? ਨਾਲੇ ਪਹਿਲਾਂ ਕਹਿੰਦੇ ਛੱਬੀ ਨੂੰ ਲੱਗੂਗੀ, ਛੱਬੀ ਤੁਸੀਂ ਨਾ ਲਾਓ, ਛੱਬੀ ਆਪਾਂ ਨਹੀਂ ਲਾ, ਹੁਣ ਕਹਿੰਦੇ ਇਕੱਤੀ ਨੂੰ ਹੀ ਮਾੜੀ ਲੱਗੂਗੀ।
ਨਹੀਂ, ਛੱਬੀ ਦੀ ਪਨੀਰੀ ਜ਼ੋਰ ਬੀਜੀ ਜਾਂਦੇ ਆ, ਛੱਬੀ ਦੀ ਪਨੀਰੀ ਜ਼ੋਰ ਦੀ ਸਿੰਘ ਗੁਰਮੇਲ ਤਾਂ ਹੁਣ ਗਿਆ ਘਰੇ, ਉਹ ਪਿੰਡ ਕੋਲੇ ਵਾਹਣ ਭਰਿਆ ਪਿਆ ਡੇਢ ਕਿੱਲਾ।
ਹੈਂ, ਗੁਰਮੇਲ ਸਿੰਘ ਕਿੱਥੇ ਆ? ਕਿੱਥੇ ਚਲਾ ਗਿਆ? ਉਹ ਲਾਉਣਾ ਸੀ ਅੱਜ ਪਨੀਰੀ, ਕਿੱਥੋਂ ਪੁੱਛੀ ਆ ਉਹਨੇ?
ਹਾਂ ਹਾਂ, ਉਹ ਕੋਲੇ ਬਿੱਲੇ ਦੀ, ਬਿੱਲੇ ਦੀ।
ਅੱਛਾ, ਉੱਥੋਂ ਹੀ ਲਾਉਣੀ ਆ।
ਹਾਂ ਬਸ, ਹਾਂ ਇਹ ਹੈ ਇਕੱਤੀ ਦੀ।
ਕਿਹੜੀ ਆਉਂਦੀ ਪਨੀਰੀ ਆ? ਤੇ ਆਪਣੀ ਤਾਂ ਫਿਰ ਲੇਟ ਆ ਜੀ ਹਨਾ ਆਪਣੇ।
ਇਹ ਫਿਰ ਲੈਂਦੀ ਸੀ, ਦੋ ਕੁ ਘਰਾਂ ਆਖਿਆ ਵੀ ਤੁਸੀਂ ਲਾਓ ਝੋਨਾ, ਹੈਗੀ ਹੈ ਪਨੀਰੀ।
ਅੱਛਾ, ਹੁਣ ਉਧਰ ਲਾਣੀ ਕਿ ਇੱਧਰ ਵੀ ਲਾਣੀ ਲਿਆ ਕੇ?
ਹਾਂ, ਵੀ ਲਾਈ ਆਉਣੀ ਆਪਾਂ ਨੂੰ ਬਸ।
ਤੇ ਜੇ ਇੱਧਰ ਬਾਜ ਗਈ ਤਾਂ ਫਿਰ?
ਇਹ ਆਪਣੀ ਕਰਮਾਂ ਵਾਲੀ ਖੜੀ ਫਿਰ ਤੁਸੀਂ ਹੋਰ
ਨਹੀਂ ਬਾਜ ਗਈ ਫਿਰ ਇੱਥੇ ਲਾ ਲਾਂਗੇ। ਤੇ ਆਪਾਂ ਹੁਣ ਫਲ ਚੈੱਕ ਕਰਾਈਏ ਆਪਣੇ ਵੀਰਾਂ ਨੂੰ ਵੀ ਫਲ ਕਿੰਨਾ ਕੁ ਆਪਣੀ ਮੂੰਗੀ ਨੂੰ ਲੱਗਿਆ। ਚੱਲੀ ਮਾੜਾ ਜਿਹਾ ਇੱਧਰ ਨੂੰ ਵਿੱਚ ਚੱਲ ਮਾੜਾ ਜਿਹਾ।
ਹਾਂ, ਫਲ ਤਾਂ ਠੀਕ ਆ, ਫਲ ਦੀ ਤਾਂ ਕੋਈ ਦਿੱਕਤ ਨਹੀਂ।
ਹਾਂ, ਆ ਜਾ ਇੱਧਰ ਨੂੰ ਆ ਜਾ। ਹੁਣ ਤੁਹਾਨੂੰ ਫਲ ਚੈੱਕ ਕਰਾਣੇ ਆਪਣੀ ਮੂੰਗੀ ਨੂੰ ਫਲ ਵਗੈਰਾ ਕਿੰਨਾ ਕੁ ਲੱਗਿਆ ਵੀ, ਯਾਨੀ ਕਿ ਮੂੰਗੀ ਦੇਖੋ ਜੀ ਬਿਰਲੀ ਆ, ਉਹਨਾਂ ਬੰਦਿਆਂ ਨੇ ਕੋਈ ਕੋਈ ਕਾਰਾਗਰੀ ਕੀਤੀ ਜ਼ਰੂਰ ਆ ਵਿੱਚ, ਆਪਾਂ ਨੂੰ ਦੱਸਿਆ ਨਹੀਂ ਇਹਦੇ ਬਾਰੇ ਉਹਨਾਂ ਨੇ।
ਆ ਬੰਦ ਕਰ ਦੀ ਓਏ, ਹਲੋ ਮੋਟਰ ਬੰਦ ਕਰ ਦੀ। ਆ ਬੀਬਾ ਵੀਰ, ਹਲੋ ਹਲੋ, ਓਕੇ।
ਉਹਨੂੰ
ਆ ਮੋਟਰ ਤਾਂ ਬੰਦ ਕਰ ਦੇ।
ਉਹ ਨਹੀਂ ਕਰਦਾ, ਉਹਨੂੰ ਪਤਾ ਹੀ ਨਹੀਂ। ਆਪਾਂ ਨੂੰ ਜਾਣਾ ਪਊਗਾ, ਆਪਾਂ ਨੂੰ ਜਾਣਾ,
ਆ ਸੋਚ, ਆ ਸੋਚ ਅੰਦਰੋਂ ਬੰਦ ਕਰ ਦੇ। ਆ ਸੋਚ ਮੋਟਰ ਦਾ
ਉਹਨੂੰ ਨਹੀਂ ਪਤਾ ਲੱਗਣਾ, ਆਪਾਂ ਨੂੰ ਜਾਣਾ ਪਊਗਾ।
ਉਹ ਬੰਦ ਕਰ ਦੇ।
ਆਪਾਂ ਹੀ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ ਮੂੰਗੀ ਥੋੜੀ ਜਿਹੀ ਵਿਰਲੀ ਆ, ਬਾਕੀ ਫਲ ਬਹੁਤ ਲੱਗਿਆ, ਵਾਹਿਗੁਰੂ ਦੀ ਕਿਰਪਾ ਕਿ ਫਲ ਤੇ ਦੇਖੋ ਨਜ਼ਾਰੇ ਆ ਗਏ ਆ। ਆ ਦੇਖੋ ਇੱਕ ਇੱਕ ਬੂਟੇ ਨੂੰ ਕਿੰਨਾ ਕਿੰਨਾ ਫਲ ਲੱਗਿਆ ਤੇ ਥੋੜੀ ਜਿਹੀ ਵਿਰਲੀ ਆ, ਜਿੱਦਾਂ ਕਿ ਆ ਦੋ ਕਿਆਰੇ ਵਿਰਲੇ ਆ, ਜਿਹੜੇ ਆਹ ਦੋ ਕਿਆਰੇ ਆ ਇਹ ਬਹੁਤ ਵਧੀਆ ਟੌਪ ਦੇ। ਥੋੜਾ ਜਿਹਾ ਉਹਨਾਂ ਨੇ ਬੀਜ ਮੇਰੇ ਖਿਆਲ ਚ ਛੱਡਿਆ ਹੋਊਗਾ ਹੋਰ ਜ਼ਿਆਦਾ। ਤੁਹਾਨੂੰ ਦਿਖਾਉਂਦੇ, ਚੈੱਕ ਕਰਾਉਂਦੇ ਆ। ਆ ਦੇਖੋ ਜੀ ਇੱਥੇ ਦੇਖੋ ਕਿੰਨੀ ਮੂੰਗੀ ਸੰਘਣੀ ਆਪਣੇ। ਫਲ ਵੀ ਇੱਥੇ ਇਹ ਨਹੀਂ ਹੈਗਾ ਕਿ ਸੰਘਣੀ 'ਚ ਫਲ ਨਹੀਂ ਲੱਗਿਆ, ਫਲ ਵੀ ਪੂਰਾ ਟੌਪ ਦਾ। ਆ ਦੇਖੋ ਆ ਦੋ ਕਿਆਰੇ ਹੈਗੇ ਆ, ਯਾਨੀ ਕਿ ਪੰਜ ਛੇ ਕਨਾਲਾ ਜਗ੍ਹਾ ਹੈਗੀ ਆ, ਪੂਰੀ ਟੌਪ ਦੀ ਮੂੰਗੀ ਆ, ਸੰਘਣੀ ਲੱਗੀ ਆ। ਉਧਰ ਬਾਕੀ ਵਿਰਲੀ ਆ ਥੋੜੀ ਥੋੜੀ, ਜਿਵੇਂ ਕਿ ਆ ਇਹ ਥੋੜਾ ਜਿਹਾ ਵਢਾਈ 'ਚ ਸਮੱਸਿਆ ਜ਼ਰੂਰ ਆਊਗੀ ਇਹਦੇ 'ਚ। ਤੁਹਾਨੂੰ ਰਾਣਾ ਦਿਖਾਉਣੇ, ਰਾਣੇ ਨੇ ਦੇਖੋ ਜੀ ਪੰਡ ਕਿੱਡੀ ਬਣਾ ਲਈ ਤਗੜੀ, ਵੱਢ ਵੁੱਢ ਕੇ ਥੱਕ ਗਿਆ, ਯਾਨੀ ਕਿ ਬੈਠਾ ਹੁਣ ਸਾਹ ਹੀ ਲੈ ਰਿਹਾ। ਰਾਣਾ ਕਿੰਨੇ ਟਾਈਮ 'ਚ ਪੰਡ ਬਣਾਈ ਆ ਇਹ? ਇੱਧਰ ਮੂੰਹ ਕਰੀ ਮਾੜਾ ਜਿਹਾ, ਕੈਮਰੇ ਵਾਲਾ ਮੂੰਹ ਕਰ ਲਾ। ਕਿੰਨੇ ਟਾਈਮ 'ਚ ਬਣਾਈ ਆ? ਰਾਣਾ ਜੀ ਸਾਹ ਲੈ ਰਿਹਾ, ਪੰਡ ਬਹੁਤ ਤਗੜੀ ਬਣਾ ਲਈ। ਪੱਠੇ ਪਾਠੇ ਤੇਰੇ ਡਿੱਗ ਪਿਆ ਥੱਲੇ ਉਹਦੇ, ਫਲੀਆਂ ਤੈਨੂੰ ਤੋੜ ਕੇ ਜਾਣਾ ਕਿਤੇ। ਉਹ ਰਾਤ ਤੂੰ ਕਿੱਧਰ ਨਿਕਲਿਆ ਜਾਣਾ ਏ? ਆਪਾਂ ਜੀ ਦੇਖ ਰਹੇ ਘੁੰਮ ਘੁੰਮ ਕੇ ਕਿਵੇਂ ਕਿੱਦਾਂ ਦੀ ਫਲੀਆਂ ਕਿੰਨੀਆਂ ਕੁ ਲੱਗੀਆਂ। ਦੇਖੋ ਇੱਥੇ ਬਹੁਤ ਵਿਰਲੀ ਆ, ਬਾਕੀ ਫਲੀਆਂ ਬਹੁਤ ਵਧੀਆ ਲੱਗੀਆਂ ਇਹਨੂੰ, ਜਿਵੇਂ ਕਿ ਜਿੱਦਾਂ ਕਿ ਫਲ ਵਗੈਰਾ ਕਹਿੰਦੇ ਆ, ਬਹੁਤ ਚੰਗਾ ਲੱਗਿਆ, ਟੌਪ ਦਾ ਫਲ ਹੈ। ਉਧਰ ਆਪਣੇ ਦੋ ਕਿੱਲੇ ਉਧਰ ਆ ਤੇ ਚਾਰ ਕਿੱਲੇ ਆਪਣਾ ਇੱਥੇ ਬਿਜਾਈ ਕੀਤੀ ਆ ਮੂੰਗੀ ਦੀ ਇੱਧਰ ਨੂੰ।
ਆਪਾਂ ਤੁਹਾਨੂੰ ਇੱਕ ਬੰਦੇ ਨਾਲ ਮਿਲਾਉਂਦੇ, ਜਿਹੜਾ ਪੱਠੇ ਵਗੈਰਾ ਘਾਹ ਘੂ ਪੱਟ ਰਿਹਾ। ਇੱਧਰ ਮੇਰੀ ਗੱਲ ਸੁਣ, ਉਹ ਵੰਗੇ ਕਿੰਨੇ ਉਦੋਂ ਤੋੜ ਕੇ ਲਗਿਆ ਉੱਥੋਂ ਵੱਲਾਂ ਚੋਂ?
ਕਿੱਥੋਂ? ਕੋਈ ਨਹੀਂ, ਇੱਕ ਵੀ ਨਹੀਂ ਗਿਆ ਨਾ ਤਦੇ ਫਿਰ।
ਤੋੜੇ ਵੀ ਤਾਂ ਫੇਰ ਹੈ। ਕਿੰਨੇ ਤੋੜ ਕੇ ਲਿਆਏ? ਸਹੀ ਦੱਸ ਦੇ।
ਸਹੀ ਕੋਈ ਨਹੀਂ, ਇੱਕ ਵੀ ਤੋੜਾ, ਇੱਕ ਵੀ
ਤੋੜੇ ਵੰ- ਖਖੜੀਆਂ ਵੀ ਤੋੜੀਆਂ ਵਿੱਚੋਂ ਤੂੰ?
ਨਾ। ਮੈਂ ਤਾਂ ਕੀ ਕਰਨਾ ਕੀ
ਇੱਧਰ ਮੂੰਹ ਕਰਕੇ ਦੱਸ, ਕੋਈ ਵੀ ਨਹੀਂ ਤੋੜੀ?
ਨਾ, ਕੋਈ ਨਹੀਂ।
ਤੇ ਖ- ਦੋ ਵੰਗੇ ਟੁੱਟੇ ਪਏ ਸੀ।
ਉਹ ਕੀ ਕਿੰਨੇ ਤੋੜਵੇ ਤੇ?
ਤੇ ਖਖੜੀ ਤਾਂ ਨਹੀਂ ਕੋਈ ਤੋੜੀ?
ਨਾ।
ਸਹੀ ਦੱਸ ਦੇ।
ਨਾ, ਕੋਈ ਨਹੀਂ।
ਤੋੜ ਕੇ ਲਗਾਇਆ ਖਖੜੀਆਂ, ਬਣਦਾ ਨਹੀਂ ਤੂੰ ਇਹ ਬੰਦਾ।
ਤੇ ਮੈਨੂੰ ਕੀ ਲੋੜ ਆ? ਤਾਇ ਪੁੱਛ ਰਿਹਾ ਮੈਂ ਤੁਹਾਡੇ ਵੀ ਦਾ।
ਐ, ਕੋਈ ਨਹੀਂ ਖਖੜੀ ਤੋੜੀ ਤੇ ਵੰਗਾ ਤੇ ਨਹੀਂ ਕੋਈ ਪੱਟਾ ਹੀ?
ਨਾ, ਕੋਈ ਨਹੀਂ।
ਬਾਕੀ ਤੋ ਪੱਟ ਲਿਆ ਕਰ ਵੰਗਾ, ਕੋਈ ਲੱਭ ਜੇ ਨਾ ਖਖੜੀ ਕੁੜੀ ਪੱਟ ਲਈ ਕਰ, ਕੁਛ ਨਹੀਂ ਹੁੰਦਾ।
ਨਾ ਨਾ।
ਐ ਸ਼- ਸ਼ਰਮਾਇਆ ਨਾ ਕਰ ਤੂੰ। ਆਪਾਂ ਇਹ ਬੰਦੇ ਨੂੰ ਪੁੱਛਿਆ ਕਿ ਵੰਗੇ ਤੇ ਨੇ ਆਪਣੇ ਤੋੜੇ, ਕਹਿੰਦਾ ਨਹੀਂ, ਮੈਂ ਕੋਈ ਵੰਗਾ ਵੰਗਾ ਵਗੈਰਾ ਨਹੀਂ ਤੋੜਿਆ। ਬਾਕੀ ਠੀਕ ਆ, ਬੰਦਾ ਬਹੁਤ ਵਧੀਆ ਤੇ ਇਹਨੇ ਤੋੜਿਆ ਵੀ ਨਹੀਂ ਹੈਗਾ ਜੀ ਆਪਣਾ ਕੋਈ ਵੀ, ਕੋਈ ਨੁਕਸਾਨ ਨਹੀਂ ਕੀਤਾ, ਜਾਣੀ ਕਿ ਪੜਾ ਰਿਹਾ ਇਹ ਵਿੱਚੋਂ ਵਿੱਚੋਂ। ਇਹ ਤੈਨੂੰ ਪਤਾ ਕਿਵੇਂ ਚੱਲਦਾ ਕਿਹੜੇ ਪੱਠੇ ਆਪਣੇ?
ਹੈਂ?
ਤੈਨੂੰ ਪਤਾ ਕਿਵੇਂ ਚੱਲਦਾ ਕਿਹੜੀ ਚੀਜ਼ ਪੱਟਣ ਵਾਲੀ ਆ?
ਮੈਨੂੰ ਪਤਾ ਜਿਵੇਂ ਆ ਗਈ ਆ ਜਿਹੜੇ ਗਏ।
ਕਿਵੇਂ? ਤੇ ਤੇ ਦਾਤਰੀ ਲੈ ਕੇ ਆਉਣੀ ਸੀ ਘਰੋਂ।
ਨਹੀਂ, ਆਪਣੇ ਹੱਥਾਂ ਨਾਲ ਵੱਢਣੀ।
ਇਹ ਫਿਰ ਉੱਤੋਂ ਤੋਂ ਤੋੜ ਰਿਹਾ ਤੂੰ, ਇਹ ਤਾਂ ਜ਼ੁਲਮ ਕਰ ਰਿਹਾ ਫਿਰ। ਚੱਲ ਜਦ ਮੁੱਢੋਂ ਪੱਟ ਇਹਨਾਂ ਨੂੰ।
ਮੁੱਢੋਂ ਨਹੀਂ ਪਟਿੰਦੇ ਹੁੰਦੇ।
ਆ ਵੇ ਹਾਂ, ਇੱਧਰ ਤੈਨੂੰ ਦਿਖਾਵਾਂ, ਆਹ ਪੱਟ ਹੈ, ਇਹ ਨਹੀਂ ਪਟੀਂਦੀ। ਉਹ ਵੇਖੋ ਕਿੱਡਾ ਬੂਟਾ ਖੜਾ ਉੱਧਰ। ਜੇ ਜੇ ਬਣਾਉਣਾ ਕੁਛ ਤਾਂ ਉੱਥੋਂ ਪੱਟ।
ਉਹ ਨਹੀਂ ਜਾਣਾ, ਉਹ ਨਹੀਂ ਜਾਣਾ ਜਦੋਂ ਆ ਨਹੀਂ ਤਾਂ ਨਾ ਪੱਟ ਲੈਂਦਾ, ਇਹ ਨਹੀਂ ਜਾਣਾ।
ਹੋਰ ਕਿਹੜਾ ਜਾਣਾ ਈ? ਉਹ ਇਹ ਨਹੀਂ ਖਾਂਦੀਆਂ ਮੱਝਾਂ?
ਇਹ ਨਹੀਂ ਖਾਂਦੀਆਂ।
ਕੀ ਖਾਂਦੀਆਂ ਨੇ ਉਹ?
ਉਹ ਖਾਂਦੇ ਨੇ ਕਾਂ ਇਹੋ ਜਿਵੇਂ ਆ ਗਿਆ।
ਮੂੰਗੀ ਵੀ ਖਾ ਲੈਂਦੀਆਂ ਨੇ?
ਮੂੰਗੀ ਖਾਣ ਦੇ, ਪਰ ਇਹ ਨਹੀਂ ਪਤਾ ਨੁਕਸਾਨ ਹਾਂ, ਨੁਕਸਾਨ ਹਾਂ, ਨੁਕਸਾਨ ਨਹੀਂ ਕਰਨਾ
ਅੱਛਾ, ਵੀ ਜਾਣੀ ਕਿ ਮੂੰਗੀ ਪੱਟਣੀ ਨਹੀਂ ਆਪਾਂ ਹਨਾ, ਮੂੰਗੀ ਖਾ ਤਾਂ ਲੈਂਦੀਆਂ ਨੇ। ਠੀਕ ਹੈ।
ਬਸ।
ਅੱਜ ਦਾ ਆਪਣਾ ਇੰਨਾ ਹੀ ਬਲੌਗ ਆ ਜੀ, ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ 'ਚ। ਉਦੋਂ ਤੱਕ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ ਤੇ ਜਵਾਨੀਆਂ ਮਾਣੋ ਜੀ। ਅਹ ਜਿਵੇਂ ਕਿ ਇਕੱਤੀ ਦੀ ਹੁਣ ਲਵਾਈ ਚੱਲ ਰਹੀ ਹੈ, ਤਕਰੀਬਨ ਅੱਜ ਤੋਂ ਪੰਜ ਦਿਨ ਹੋ ਗਏ, ਝੋਨਾ ਕਿਤੇ ਕਿਤੇ ਲੱਗ ਰਿਹਾ ਆਪਣੇ ਏਰੀਏ 'ਚ। ਤੇ ਜਿੱਦਾਂ ਕਿ ਹੁਣ ਆਪਣਾ ਏਰੀਆ ਤੁਹਾਨੂੰ ਦਿਖਾਣੇ ਇੱਧਰ ਨੂੰ, ਇੱਧਰ ਤਾਂ ਜੇ ਕਿਤੇ ਨਹੀਂ ਲੱਗਿਆ, ਕਿਉਂਕਿ ਇਹਦਾ ਕਾਰਨ ਹੈਗਾ ਕਿ ਨਹਿਰ 'ਚ ਪਾਣੀ ਤਾਂ ਆ ਗਿਆ ਤੇ ਇਹਦਾ ਚੱਕਰ ਹੈ ਕਿ ਅਜੇ ਪਨੀਰੀਆਂ ਛੋਟੀਆਂ, ਲੋਕਾਂ ਨੇ ਪਨੀਰੀਆਂ ਬਹੁਤ ਲੇਟ ਬੀਜੀਆਂ। ਤੇ ਆਪਾਂ ਜੀ ਐਤਕੀ ਕੰਪਿਊਟਰ ਕਰਾਇਆ ਲਵਾਇਆ ਇਹਨੂੰ ਸਾਹਮਣੇ ਖੇਤ ਨੂੰ। ਤੇ ਇੱਧਰ ਜੀ ਰਾਣੇ ਰੇ ਆਏ ਆ ਖਾਲਾ ਖੱਟਣ ਵਾਸਤੇ ਤੇ ਮਿੰਨਤਾਂ ਕਰੀ ਜਾਂਦਾ ਮੇਰੀ ਇੱਕ, ਮੈਨੂੰ ਖਾਲਾ ਖਟਵਾ। ਤੇ ਜਿਹੜੇ ਹਿਸਾਬ ਨਾਲ ਖਾਲਾ ਖੱਟ ਰਿਹਾ, ਮੇਰੇ ਹੱਥ ਪੰਜ ਕੁ ਦਿਨ ਲੱਗਣਗੇ ਹੋਰ। ਇੰਨੇ ਦਿਨ ਲੱਗ ਜਾਣਗੇ ਰਾਣਾ?
ਤੁਹਾਡੇ ਬਣਾ ਹਰੇ ਕੰਡੇ ਫੜਾਉਣਾ।
ਕਿੰਨੇ ਦਿਨ ਲੱਗ ਜਾਣਗੇ? ਕਿੰਨੇ ਦਿਨ?
ਮਾਂ ਇਹ ਤੇ ਥੋੜੇ ਥੋੜੇ ਲੱਗੇ।
ਹੈਂ,
ਇਹ ਉੱਚੀ ਥਾਂ ਕਰਦਾ ਪਿਆ ਇਹ ਸਾਡੀ।
ਸਵੇਰੇ ਬਣਾ ਦੇਗਾ? ਟੱਪਾ ਵਾਲਾ ਵੱਜਦਾ ਨਹੀਂ ਤੇਰੇ ਕੋਲ।
ਰੁਪਈਆ ਟੱਪਾ ਰੱਖੀ ਉਹਦਾ।
ਤੇ ਰਾਣਾ ਜੀ ਹੈਂ ਨਹੀਂ ਆਇਆ ਕਦੋਂ ਆ ਤੂੰ ਇੱਧਰ?
ਨਾ ਲੱਗੋ ਲਾਣਾ ਵੀ।
ਸਵੇਰ ਦਾ ਆਇਆ ਕਿ ਹੁਣ ਲੱਗਿਆ?
ਹੁਣ ਲੱਗਿਆ,
ਇਹਦੇ ਮਾੜਾ ਉੱਚੀ ਬੋਲ।
ਹੁਣ ਲੱਗਿਆ ਕਿ
ਹੁਣ ਲੱਗੇ ਜੀ। ਇਹ ਦੋ ਟੱਪੇ ਮਾਰਿਆ, ਵੇਖ ਲਓ ਜੀ, ਇਹਨੇ ਦੋ ਚਾਰ ਹੀ ਮਾਰੀਆਂ, ਮੇਰੇ ਹੱਥ 'ਚ ਬਹਿ ਗਿਆ, ਪਹਿਲੇ ਹੀ ਬੈਠਾ ਰਿਹਾ। ਕੰਮ ਤਾਂ ਮੇਰਾ ਤਾਂ ਉਹ ਬੰਦਾ ਕਰ ਰਿਹਾ, ਉਹ ਸਾਹਮਣੇ ਲੱਗਾ ਇਹਦੇ ਨਾਲ। ਉਹ ਦਿਹਾੜੀ ਤੇ ਰੱਖਿਆ ਕਿ ਉਦਾਂ ਤੇਰਾ ਭਰਾ ਹੈ ਛੋਟਾ?
ਹੈਂ? ਇੱਧਰ ਮੂੰਹ ਕਰ, ਉੱਧਰ ਕੀ ਏ?
ਭਰਾ ਹੈਗੇ।
ਅੱਛਾ, ਭਰਾ ਹੈ ਤਾਂ ਤਾਂ ਜ਼ਿਆਦਾ ਕੰਮ ਕਰਦਾ ਹੈ। ਹੈਂ?
ਹੂੰ।
ਤੇ ਤੁਸੀਂ ਕੀ ਦਿਹਾੜੀ ਤੇ ਹੋ? ਹੋਰ ਤੇ ਮੇਰੀ ਗੱਲ ਸੁਣ, ਅੱਗੇ ਕਿਹਦੀ ਕਿਹਦੀ ਜਗ੍ਹਾ ਹੈ, ਤੂੰ ਇਹ ਦੱਸ ਪਹਿਲੇ ਮੈਨੂੰ।
ਟੋਡੀ ਸਾਡੀ ਵੀ ਹੈ।
ਹੋਰ ਕਿੰਦੀ ਹੈ?
ਉਹ ਛੀਤੇ ਦੀ, ਛੀਤੇ ਦੀ।
ਹੈਂ? ਛੀਤੇ ਦੀ। ਤੇ ਉਹਦੇ ਵਿੱਚ ਦੱਸ ਕਿ ਕੋਈ ਨਹੀਂ ਖਾਂਦਾ ਪੀਂਦਾ। ਇੱਧਰ ਮੂੰਹ ਕਰ, ਫੇਰ ਉੱਧਰ ਉੱਧਰ ਕੀ ਏ? ਉਹ ਲੱਗੇ ਨੇ ਕੰਮ ਹੋਵੇ ਸਾਹਮਣੇ, ਉੱਧਰ ਕੁਝ ਵੀ ਨਹੀਂ ਹੈਗਾ। ਇੱਧਰ ਮੂੰਹ ਕਰ, ਕੈਮਰਾ ਇੱਧਰ ਹੈ। ਤੇ ਇਹਦੇ ਅਜੇ ਤੂੰ ਮੇਰੇ ਹੱਥ 'ਚ ਤਕਰੀਬਨ ਤੁਸੀਂ ਦੋ ਤਿੰਨ ਕਰਮਾਂ ਹੀ ਕੱਢਿਆ ਹੋਵੇਗਾ ਜਦੋਂ ਦਾ ਇਹ ਉਹ। ਕਿੰਨਾ ਕੱਢ ਲਿਆ ਜੀ?
ਵੇਲੇ ਵੀ ਨਿਕਲਦਾ ਪਿਆ।
ਉਹ ਤਾਂ ਸਵੇਰੇ ਵੀ ਕੱਢ ਕੇ ਗਿਆ ਜੀ।
ਵੇ ਕਿੰਨਾ, ਵੇ ਕਿੰਨਾ ਟਾਣਾ ਬਾ।
ਹੈਂ? ਮਾੜਾ ਉੱਚੀ ਬੋਲ ਯਾਰ, ਆਵਾਜ਼ ਤਾਂ ਤੇਰੀ ਆਉਂਦੀ ਨਹੀਂ। ਹੌਲੀ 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 ਹੌਲੀ। ਕਈ ਹੈਗਾ ਤੂੰ ਕਹੀ ਚੱਜ ਦੀ ਲੈ ਕੇ ਆਉਂਦਾ, ਇਹ ਕਾਹਦੀ ਕਹੀ, ਕਿਸ ਕਿੱਦਾਂ ਦੀ ਲੈ ਕੇ ਆਇਆ? ਇਹਦੇ ਨਾਲ ਖਾਲੇ ਖਟੀਂਦੇ ਆ?
ਵਾਰਾ।
ਫਿਰ ਖੱਟ ਕੇ ਮਾਰ ਕੇ ਵਿਖਾ ਫਿਰ। ਲੱਗ ਹੋਣਾ।
ਲੱਗ ਬਣਾ।
ਅਸੀਂ ਤਾਂ ਇੰਜਣ ਇੰਜਣ ਚਲਾ ਕੇ ਪਾਣੀ ਲਾ ਲੈਣਾ, ਅਸੀਂ ਕਿਹੜਾ ਜੇ ਤੁਹਾਡਾ ਚੋਰੀ ਕਰ ਲਾ ਕਰਾਂਗੇ, ਪਰ ਇੱਥੇ ਕਿਹੜਾ ਪਤਾ ਲੱਗਣ ਦੇਣਾ ਸੀ, ਨਾਲ ਹੈਗਾ ਆਪਣਾ ਵੀ।
ਫੁੱਟ ਪਾ ਦੇਣੀ, ਫੁੱਟ ਪਾ ਦੇਣੀ ਹੋਣੀ।
ਹੈਂ? ਹਾਂ, ਇਹ ਨਰਾਣਾ ਲਾਗ ਜਾਵੇ ਕਰੇਗਾ, ਆਪਾਂ ਹੌਲੀ ਚੋਰੀ ਕਰ ਲੈਣਾ ਕਰਨਾ।
ਮੈਂ ਘਰ ਮੈਨੂੰ ਇੱਥੋਂ।
ਕਿੱਥੋਂ ਤੂੰ ਆਵੇਂ ਨਾ ਕਿਹੜੇ ਵੇਲੇ, ਤੇਰੇ ਕੋਲ ਉਂਝ ਨੂੰ ਉੱਠਿਆ ਨਹੀਂ ਜਾਣਾ ਤੇ ਚੋਰੀ ਕਰਨ ਆਵੇ ਕਰਨਾ ਪਾਣੀ ਆਪਣਾ, ਆਪਣੇ ਘਰਾਂ ਦੇ ਵਿੱਚ ਚੋਰੀ ਕਰਨ ਆਏਗਾ, ਪਾਣੀ ਕੋਲ ਹੁੰਦਾ ਵੀ ਦੱਸ। ਤੂੰ ਤਾਂ ਇੱਕ ਵਾਰੀ ਗਿਆ ਚੋਰੀ ਕਰਕੇ, ਤਾਂ ਅਸੀਂ ਤਾਂ ਛੱਡ ਕੇ ਦੋ ਨਾਲ ਬੰਨ ਵੀ ਦੇਣਾ ਕਰਨਾ ਕਿ ਥੋੜਾ ਤੈਨੂੰ ਪਤਾ ਨਹੀਂ ਲੱਗਣ ਦੇਣਾ ਪਾਣੀ ਉਹ ਕਿੱਧਰ ਗਿਆ।
ਹੂੰ।
ਹੈਂ? ਇਧਰੋਂ ਪਾਣੀ ਕਿੱਧਰੋਂ ਲਿਆਵੇਂਗਾ? ਇਧਰੋਂ
ਥੋੜੇ ਹਵੇ ਕਿਲੇ ਚੋਂ, ਥੋੜੇ ਹਵੇ ਕਿਲੇ ਚੋਂ,
ਕਿ ਸਾਰੇ ਕਿੱਲੇ ਚੋਂ?
ਹਵੇ ਕਿਲੇ ਚੋਂ।
ਸਵੇ ਕਿੱਲੇ ਚੋਂ ਉਧਰ ਲਿਆਵਾਂ ਦਾ ਆਪਾਂ ਉੱਤੋਂ ਦੀ ਕਿ ਉਹ ਨਹਿਰ ਚ ਮੋਗੇ ਦੇ ਲਿਆਵਾਂ ਦਾ ਪਾਣੀ ਕਿ ਸਵੇ ਕਿੱਲੇ ਪਾਣੀ?
ਨਹੀਂ ਨਹਿਰ
ਉਹ ਤਾਂ ਇਹ ਮੂੰਗੀ ਕਦੋਂ ਵਢੀਚਣੀ ਏ, ਉਹ ਹੀ ਹੋਣਾ ਥੋੜਾ ਵੀਹਾਂ ਦੇ ਵਢੀ, ਵੀਹ ਝੋਨੇ ਡਿੱਗਦੇ ਰਹੋ ਜੇ। ਹੈਂ?
ਉਹਦਾ ਤੇਰੇ ਪਾਣੀ ਬੋਰ ਦੇ ਲਾਵੇ ਲਾ।
ਆਹੋ, ਉਹ ਤੇ ਮਹੀਨਾ ਤੇ ਮੂੰਗੀ ਵੀਹ ਦਿਨ ਉਹਨੂੰ ਡਿੱਗਦੇ ਰਹੇ ਪਾਣੀ ਨੂੰ, ਖਾਲੇ ਨੂੰ।
ਜੋ ਟੋਡੀ ਹੁੰਦੀ ਤੋਂ ਸਾਡੀ ਵੀ ਨਹੀਂ।
ਉਹ ਤਾਂ ਉਹ ਤਾਂ ਇਹਦੇ ਵਾਸਤੇ, ਅਸੀਂ ਤਾਂ ਇੱਥੇ ਚਲਾ ਚਲੂ ਕੇ ਮੋਗੇ ਮੋਗੇ ਨਾਲ ਸਾਰ ਲੈਣਾ, ਉੱਥੇ ਥੋੜਾ ਕੱਢ ਕੇ ਲੈਣਾ ਮੂੰਗਿਆਂ ਵਿੱਚੋਂ।
ਹੋਰ ਕਿੱਥੋਂ ਲਾਇਆ?
ਉਹ ਮੋਗਾ ਕਿਹੜਾ ਆਪਣਾ ਪਵਾਰੀਆਂ ਨੂੰ ਉਹ ਕੌਣ ਜ਼ਿੰਮੇਵਾਰ ਕੀ
ਉਹ ਇੰਨੀ ਹੋਰ ਤੇ ਕਿਹੜਾ ਲਿਆ ਪਾਣੀ, ਇੰਨੀ ਕਿਹੜਾ ਲਿਆ?
ਮੋਗਾ ਰੱਖਿਆ ਕਾਲੇ।
ਕੇਰਾ ਲਿਆ ਵੇ ਆਂਦਾ ਨਹੀਂ। ਜਿਹੜਾ ਆਪਣਾ ਸਰਕਾਰੀ ਵਾਰੀ ਆਪਣੀ ਪਾਣੀ ਮੋਗੇ ਦੀ ਦਸ ਅੱਠ ਘੰਟੇ ਵਾਰੀ ਆ, ਉਹ ਪਾਣੀ ਨਾ ਲੈ ਤੇ ਇੱਥੇ ਚੋਰੀ ਕਰਕੇ ਪਾਣੀ ਲਾ ਲਈ ਆਪਾਂ। ਇਹਦੇ ਨਾਲ ਤੇ ਰਾਣੇ ਦਾ ਵੀ ਇੱਥੇ ਉਹ ਸਾਹਮਣੇ ਹੈਗਾ ਜੀ ਨਹਿਰ, ਇੱਥੇ ਚੋਰੀ ਕਰਕੇ ਤੇ ਇੱਧਰ ਨੂੰ ਪਾਣੀ ਲੈ ਕੇ ਆਇਆ ਜੀ ਤੇ ਇੱਕ ਮੋਗੇ ਦੇ ਨਾਲ ਲੈ ਕੇ ਆਇਆ ਜੀ। ਸਕੀਮੀ ਬਹੁਤ ਹੈ ਬੰਦਾ ਤੂੰ। ਉਰੇ ਆਈ ਮਾੜਾ ਜਿਹਾ, ਉਰੇ ਆਏ ਤੂੰ ਵੀ ਇੱਧਰ ਆਈ, ਉਰੇ ਗੱਲ ਸੁਣ, ਇੱਧਰ ਆ, ਤੈਨੂੰ ਆਣਾ ਮੈਂ ਉਹ ਖੜਕਣ ਦਾ, ਇੱਧਰ ਆ, ਉਰੇ ਗੱਲ ਸੁਣ, ਆ ਜਾ ਇੱਕ ਮਿੰਟ। ਰਾਣੇ ਗੱਲਾਂ ਤੋਂ ਦੱਸੀ ਮੈਨੂੰ ਮੜੀਆਂ ਆਈਆਂ ਆਇਆ ਨੀ ਮਾੜਾ ਜਿਹਾ ਇੱਧਰ ਨੂੰ। ਰਾਣਾ ਕੀ ਆਂਦਾ ਰਿਆ, ਗੱਲ ਤਾਂ ਸੁਣ ਲੈ। ਰਾਣੇ ਨੇ ਹੁਣ ਕਹੀ ਫੜੀ ਆ ਜੀ। ਹੁਣ ਤੁਸੀਂ ਇਹ ਦੇਖਣਾ ਵੀ ਕਿੰਨੇ ਮਿੰਟ 'ਚ ਕਿੰਨੇ ਟੱਪੇ ਮਾਰਦਾ, ਕਿੰਨਾ ਟਾਈਮ ਕੰਮ ਕਰਦਾ। ਤਕਰੀਬਨ ਮਿੰਟ ਹੋ ਗਿਆ ਇਹਨੂੰ ਲੱਗੇ ਨੂੰ।
ਆ ਲੈ, ਅੱਧੀ ਨਾਲ ਹੀ ਰੱਖ ਦਿੱਤਾ ਸੀ। ਥੋੜੀ ਵੱਟ ਲਾ ਹਮ।
ਉਹ ਫਿਰ ਲਾਣਾ
ਵੱਟ ਵੀ ਲਈ ਜਾਣਾ।
ਮਿੱਟੀ ਕਿੱਥੋਂ ਲਾਵੇਂਗਾ?
ਮਿੱਟੀ ਕਿੱਧਰੋਂ
ਕਿੱਧਰੋਂ ਲਾਵੇਂਗਾ ਮਿੱਟੀ? ਕਿੱਧਰੋਂ ਲਾਵੇਂਗਾ?
ਤੁਹਾਡੇ ਮਾਂ।
ਤੱਲਾ ਲਾ ਕੇ ਵਾਹਣ ਚ ਲਾਵੇਂਗਾ।
ਪੈਰ ਕੋ ਪੈਰ ਵੜਦੀ।
ਉਹਨਾਂ ਕੀ ਵੇਖ ਕਿਵੇਂ ਵੱਢ ਕੇ ਗਏ ਨੇ ਹੈ, ਜਮਾਂ ਨਹੀਂ ਵੱਟ ਦਿੱਤੇ।
ਹਾਂ, ਤੱਲਾ ਲਾ ਹੀ ਦਿੰਦਾ ਇਸ ਤਰ੍ਹਾਂ। ਬਸ ਖੜੋਣ ਵਾਲਾ ਹੀ ਹੈ ਮੇਰੇ ਹੱਥ 'ਚ। ਇੱਕ ਮਿੰਟ ਹੀ ਹੋਇਆ ਜਰਾਣੇ ਨੂੰ, ਇੰਨਾ ਟਾਈਮ ਹੀ ਆਇਆ ਹਨਾ।
ਹਾਂ, ਇੱਕ ਮਿੰਟ ਹੀ ਹੋਇਆ।
ਹਾਂ, ਬਸ ਖੜੋਣ ਵਾਲਾ ਹੀ ਹੈ। ਬਸ ਕਰ, ਥੱਕ ਜਾਏਗਾ,
ਉਹ ਤੁਸੀਂ ਲੱਗ ਉਹ ਕਿ ਤੂੰ ਨਹੀਂ ਲਾਣਾ ਦੇ।
ਥੱਕ ਜਾਏਗਾ, ਬਸ ਕਰ ਜਾਣਾ।
ਹੂੰ।
ਖੋਤਰੀ ਆਪਣਾ ਹੋਰ ਖੋਤੀ ਆ।
ਤੇ ਤੇਰਾ ਕੀ ਕਹਿਣਾ ਰਾਣੇ ਬਾਰੇ?
ਕਿਵੇਂ?
ਇਹ ਥੱਕ ਕਿਉਂ ਜਾਂਦਾ ਜਲਦੀ?
ਪਤਾ ਨੀ ਕੀ ਗੱਲ, ਫੇਰ ਵੀ ਥੱਕ ਗਿਆ, ਵੀ ਥੱਕ ਗਿਆ।
ਇੰਜਨ ਛੋਟਾ ਵਾਟਰ ਵੱਡੀ ਦਾ।
ਅੱਛਾ, ਮਿੱਟੀ ਨਾ ਲਾ ਯਾਰ ਰਾਣਿਆ, ਤੱਲਾ ਤੱਲਾ ਲਾ ਕੱਲਾ। ਹਾਂ, ਘਾਹ ਜਿਹਾ ਲਾ ਇੱਥੋਂ।
ਤੁਸੀਂ ਲਾਓ ਕੋਈ ਨਹੀਂ ਲਾਣਾ ਦੇ।
ਚਲੋ ਜੀ, ਦੋ ਇੱਕ ਮਿੰਟ ਲਾਇਆ ਜੀ ਰਾਣੇ ਨਾਲ। ਦੇਖੋ, ਉਹ ਇੱਥੋਂ ਇੱਥੋਂ ਲੱਗਾ ਤੇ ਆ ਇੱਕ ਮਿੰਟ ਲਾਇਆ ਸੀ, ਬਸ ਬਹਿ ਵੀ ਗਿਆ, ਉਹ ਵੀ ਪੈਰਾਂ ਪਰ ਹੀ। ਉਹਦਾ ਗੱਲ ਸੁਣ, ਇੱਧਰ ਆ ਤੂੰ, ਤੂੰ ਭੱਜਿਆ। ਉਹਦਾ ਗੱਲ ਸੁਣ ਇੱਕ ਮਿੰਟ ਉਹਦਾ
ਉਹ ਕੱਟ ਲੈ ਤੂੰ।
ਵੀ ਤੂੰ ਇੰਨਾ ਖਾਲਾ ਬਣਾਉਣਾ, ਸਾਰਾ ਗੰਦ ਤੂੰ ਕੱਢਦਾ, ਇਹ ਦੋ ਮਾਰ ਕੇ ਬੈਠ ਜਾਂਦਾ। ਇਹਦੇ ਇੱਕ ਹੀ ਗੱਲ, ਕੋਈ ਅਹ, ਖਾਂਦਾ ਕੋਈ ਪੀਂਦਾ ਕੁਝ ਨਹੀਂ ਕਿ?
ਬੜੀਆਂ ਖਵਾਈਆਂ ਇਹਨੂੰ ਦਵਾਈਆਂ, ਬੜੀਆਂ ਖਵਾਈਆਂ ਇਹਨੂੰ।
ਹਾਂ,
ਫਲ ਫਰੂਟ ਹਾਂ, ਕੰਮ ਨਹੀਂ ਹੁੰਦਾ ਇਹਨੂੰ।
ਕੰਮ ਹੁੰਦਾ ਹੀ ਨਹੀਂ। ਹੈੱਡ ਬੜੀ ਛੋਟੀ ਹੈ ਹਨਾ, ਹੈੱਡ ਬੜੀ ਚੱਕਰ ਹੈ, ਉਹਦੇ ਕਰਕੇ ਨਹੀਂ ਹੁੰਦਾ, ਸਾਹ ਜਾਂਦਾ ਚੜ ਜਾਂਦਾ।
ਹਾਂ, ਸਾਗਰ ਕਹਿੰਦਾ ਮੈਨੂੰ ਹਾਥ ਚੜ ਗਿਆ ਬਸ। ਹੂੰ
ਤੇ ਮੈਨੂੰ ਨਾ ਤੂੰ ਵੀ ਖਾਲਾ ਬਣਵਾ। ਹਾਂ, ਤੇ ਇੱਕ ਪਾਣੀ ਤੈਨੂੰ ਪੁੱਛਿਆ ਵੀ ਪਾਣੀ ਕਿਸ ਤਰ੍ਹਾਂ ਖਾਲਾ ਤੂੰ ਬਣਾਉਣ ਡਿਆ ਤੇ ਪਾਣੀ ਲਿਆਵੇਂਗਾ ਕਿੱਥੋਂ?
ਹੂੰ
ਆਂਦਾ ਇੱਥੋਂ ਅਸੀਂ ਚੋਰੀ ਕਰ ਕੁਰ ਲੈਣਾ।
ਹੂੰ।
ਤੇ ਮੈਂ ਜਿਹੜਾ ਆਪਣੇ ਅੱਠ ਘੰਟੇ ਵਾਰੀ ਆ, ਉਹ ਕਿੰਨੇ ਲਿਆਉਣਾ ਪਾਣੀ?
ਉਹ ਕਿੱਥੇ ਮੋਗੇ ਤੋਂ?
ਉਹ ਇੰਨੀ ਵਾਰ ਕਿਹੜਾ ਜਾਵੇਦਾ?
ਉਹ ਮੋਗੇ ਤੇ ਰਹਿਣਾ ਵੀ ਨਾ ਕਰਾਂ।
ਹੈਂ,
ਲੋਕ ਮਿੰਟ ਮਿੰਟ ਪਿੱਛੇ ਲੜ ਪੈਂਦੇ ਨੇ ਪੱਠੇ ਕੇ।
ਅੱਠ ਘੰਟੇ ਵਾਰੀ ਤੇ ਉਹ ਨਹੀਂ ਲੱਗਣੀ ਤੇ ਅਸੀਂ ਚੋਰੀ ਕਰ ਲਾਂਗੇ ਪਾਣੀ। ਸਕੀਮੀ ਵੇਖ ਕਿੱਡਾ ਬੰਦਾ। ਉਹ ਇੱਕ ਸ਼ੇਰ ਸੁਣਿਆ ਹੀ, ਕੀ ਆਂਦੇ ਨੇ, धोने के लिए कुछ खोना ही पड़ता है, ਖੋਣੇ ਕੇ ਲਈ ਕੁਛ ਧੋਣਾ ਹੀ ਪੜਤਾ ਹੈ। ਇਦਾਂ ਦੀ ਗੱਲ ਜੀ ਹੁੰਦੀ ਆ। ਮੈਂ ਆ ਵੀ ਆ ਗਿਆ ਜੀ। ਮੈਂ ਲਾ ਤੇਰੇ ਬੱਸ ਹੋ ਗਈ।
ਨਹੀਂ, ਮੈਂ ਤਾਂ ਗੱਲਾਂ ਹੁੰਨਾ। ਨਹੀਂ, ਮੈਂ ਤਾਂ ਗੱਲਾਂ ਹੁੰਨਾ ਆ
ਕਿੰਦੀਆਂ ਗੱਲਾਂ?
ਤੁਹਾਡੀਆਂ।
ਰਾਣੇ ਦੀਆਂ?
ਕੌਣ ਦੇ ਰੱਖਣਾ?
ਹਾਂ।
ਰਾਣਾ ਲਾ ਲੈ ਕੇ ਕਰ ਲੈ, ਰੁਪਈਏ ਦਾ ਇੱਕ ਦੇ ਦੋ ਰੁਪਏ ਦਾ ਕਰ ਲੈ ਕੰਮ ਕਰ। ਘਰੋਂ ਤਾਂ ਆ ਗਿਆ ਬ-
ਉਹ ਖਾਤਾ ਨਾ ਹੈ ਕੋਈ ਨਹੀਂ ਜਾਣਾ ਕਿ।
ਮੈਂ ਉਹ ਵੇਲੇ ਕਿੱਥੋਂ ਖੜ ਕੇ ਆਇਆ, ਉਹ ਵੇਖ ਲੈ।
ਕੀ ਆਂਦਾ? ਕਿੱਧਰ ਨਹੀਂ ਜਾਣਾ? ਕਿੱਧਰ ਦਾ ਨਹੀਂ ਜਾਣਾ?
ਪਤਾ ਨੀ ਇਹਨੂੰ ਪਤਾ, ਮੈਨੂੰ ਨੀ ਪਤਾ, ਇਹਨੂੰ ਪਤਾ।
ਹਾਂ, ਕਿੱਧਰ ਨਹੀਂ ਜਾਣਾ ਇਹ?
ਭਾਈ ਜਾਣਾ।
ਕਿੱਧਰ
ਭਾਈ
ਇਹਨੂੰ ਨਹੀਂ ਜਾਣਾ?
ਇਹ ਤੂੰ ਮੁੱਕਾ
ਫਿਰ ਕਿੰਨੇ ਦਿਨ ਆਵੇਂਗਾ?
ਸ਼ਾਮ ਆਏ।
ਤੇ ਫਿਰ ਕੱਲ ਨੂੰ ਬਣ ਜਾਏਗਾ, ਸ਼ਾਮ ਨੂੰ ਆ ਕੇ। ਇਹ ਤਾਂ ਨਹੀਂਗਾ ਕਿ ਤੂੰ ਖਾਲਾ ਬਣਾ ਕੇ ਬਣਨ ਜਾਣਾ।
ਕੱਢ।
ਲੜਦਾ ਰਾਣਾ, ਲੜਦਾ ਉਹਦੇ ਨਾਲ ਲੜਦਾ ਤੇ ਰਾਣਾ ਲੜਾਈ ਨਾ ਕਰਿਆ ਕਰ ਰਾਣਿਆ।
ਹੂੰ, ਲੜਦਾ।
ਆਵਾਜ਼ ਨਹੀਂ ਨਿਕਲਦੀ।
ਤੂੰ ਮਾਰ ਦੇ ਦੋ, ਕਰਾ ਦੇ ਥੋੜਾ ਕਰਨ ਨੂੰ।
ਵੀੜ ਨਹੀਂ ਰਹਿਣੀ।
ਕਰਾ ਕਰਾ, ਵੀਡੀਓ ਚਲਾ ਲਾਂਗੇ। ਕੀ ਆਣਾ ਤੂੰ ਰਾਣਿਆ?
ਬਿਮਾਰ ਥੋੜਾ ਖਾਲਾ।
ਕੀ ਥੋੜਾ ਬਣਾ ਦੇ, ਇੱਕ ਪਾਸਾ ਬਣਾ ਦੇ।
ਹਾਂ, ਪਰਲਾ ਪਾਸਾ ਬਣਾ, ਪਰਲਾ ਬਣਾ।
ਲਿਆ ਇਹ ਬਣਾਈਏ।
ਓਕੇ।
ਆ ਦੇਖੋ ਜੀ, ਰਾਣਾ ਮਿੰਨਤਾਂ ਕਰ ਕਰਕੇ ਕਰ ਕਰਕੇ ਆਪਾਂ ਨੂੰ ਲਾਤਾ ਇਹਨੇ ਕੰਮ, ਕਹਿੰਦਾ ਬਣਾ ਦੇ। ਹੁਣ ਆਪਾਂ ਥੋੜਾ ਜਿਹਾ ਆਪਾਂ ਕਰਾ ਦਿੰਨੇ, ਜਿੰਨਾ ਕੁ ਮਸਲਾ ਹੋ ਸਕਦਾ ਉਹਨਾਂ ਕੁ ਕਰਾ ਦਿੰਨੇ ਆਪਾਂ, ਜ਼ਿਆਦਾ ਨਹੀਂ। ਰਾਣਾ ਠੀਕ ਆ ਕਿ ਨਹੀਂ? ਖੁਸ਼ ਹੋ ਜਾਏਗਾ ਫਿਰ। ਐ ਐ ਬਣਦੀ ਹੁੰਦੀ ਰਾਣਾ, ਇਧਰ ਐ ਕਰਕੇ
ਹਾਂ।
ਜਿਵੇਂ ਤੂੰ ਬਣਾਉਣਾ ਖਾਲਾ, ਉਵੇਂ ਨਹੀਂ ਖਾਲਾ ਬਣਦਾ ਹੁੰਦਾ। ਹਾਂ,
ਕਈ ਸਾਡੇ ਕੋਲ, ਕਈ ਉਹ ਸਾਡੇ ਕੋਲ ਉਹ ਹੀ
ਤੂੰ ਤਾਂ ਪੈ ਹਰਾ ਮਿੱਟ ਲਾਈ ਜਾਣਾ। ਕਿਹੜੀ ਇਹੋ ਜੀ
ਆ ਫਾਂਕ ਮਾਰੀ ਸਹੀ ਆ ਕੜੀ।
ਆਵੇ ਹੱਥ ਐ ਬਣਦਾ ਨਾ, ਇਹ ਤਾਂ ਮਾਰਿਆ ਦਾ ਗੰਦ।
ਹਾਂ, ਇਹ ਬੰਦਾ ਇੱਕ ਮਿੰਟ ਆਣੇ ਖਾਲਾ ਵੇਦਾ।
ਪਰਲਾ ਹੀ ਨਾ ਬਣਾ ਦੇ ਬਸ।
ਇਹ ਤੈਨੂੰ ਵੱਲ ਦੱਸਦਾ ਮੈਂ, ਐ ਕੰਮ ਹੁੰਦੇ ਹੁੰਦੇ ਨੇ। ਤੂੰ ਤਾਂ ਹੁਣ ਵੀ ਬਸ ਹੋਈ ਤੇਰੀ ਤਾਂ।